ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਪਹਿਲਾਂ ਲਾਇਆ ਆਪਾਂ ਧਨੀਆ, ਗਾਜਰਾਂ ਤੇ ਅੱਜ ਦੋਸਤੋ ਆਪਾਂ ਲਾ ਰਹੇ ਹਾਂ ਪਾਲਕ। ਤੇ ਪਾਲਕ ਦੋਸਤੋ ਵੈਸੇ ਤਾਂ ਸਾਰੀ ਸਬਜ਼ੀਆਂ ਦੀ ਰੁੱਤ ਹੈ, ਸਿਆਲ ਦੀਆਂ ਜਿੰਨੀਆਂ ਵੀ ਸਬਜ਼ੀਆਂ ਨੇ, ਜੇ ਕਿਸੇ ਮੇਰੇ ਵੀਰ ਭਰਾ ਨੇ ਛੱਤ ਤੇ ਲਗਾਉਣੀਆਂ ਨੇ ਜਾਂ ਦੋਸਤੋ ਕਿਸੇ ਨੇ ਵੈਸੇ ਖੇਤ ਦੇ ਵਿੱਚ ਲਗਾਉਣੀਆਂ ਨੇ, ਤਾਂ ਬਹੁਤ ਵਧੀਆ ਮੌਸਮ ਹੈ, ਬਹੁਤ ਵਧੀਆ ਸਮਾਂ ਹੈ ਸਬਜ਼ੀ ਲਗਾਉਣ ਦਾ। ਤੇ ਚੰਗੇ ਬੀਜ ਚੁਣ ਕੇ ਲਿਆਓ ਤੇ ਸਾਰੇ ਤਰ੍ਹਾਂ ਦੀ, ਜਿਵੇਂ ਮੂਲੀ, ਗਾਜਰ, ਸ਼ਲਗਮ, ਮੇਥੀ, ਮੇਥੇ, ਪਾਲਕ, ਹਰਾ ਧਨੀਆ, ਮਟਰ ਤੇ ਪਿਆਜ਼, ਲਸਣ ਤੇ ਸੁੰਗਰੇ ਤੇ ਦੋਸਤੋ ਸਾਰੇ ਤਰ੍ਹਾਂ ਦੀਆਂ ਸਬਜ਼ੀਆਂ ਜੋ ਵੀ ਆਪਾਂ ਸਿਆਲ 'ਚ ਖਾਂਦੇ ਹਾਂ, ਉਹਦੀ ਬਹੁਤ ਸੋਹਣੀ ਰੁੱਤ ਹੈ ਲਾਉਣ ਦੀ। ਬਹੁਤ ਹੀ ਵਧੀਆ ਮੌਸਮ ਹੈ ਤੇ ਇੱਥੇ ਛੇਤੀ ਹੋ ਜਾਂਦੀਆਂ ਨੇ। ਤਾਂ ਸਾਰੀਆਂ ਸਬਜ਼ੀਆਂ ਦੇ ਵਿੱਚੋਂ ਆਪਾਂ ਅੱਜ ਗੱਲ ਕਰਾਂਗੇ ਪਾਲਕ ਦੀ। ਤੇ ਦੋਸਤੋ ਪਾਲਕ ਦਾ ਜਿਹੜਾ ਲੱਗਣਾ ਨਾ, ਪਾਲਕ ਬਹੁਤ ਜਲਦੀ ਹੋ ਜਾਂਦੀ ਹੈ ਤਿਆਰ। ਇਹ ਅਗੇਤੀ ਵੀ ਵਧੀਆ ਲੱਗ ਜਾਂਦੀ ਹੈ, ਹੋ ਜਾਂਦੀ ਹੈ। ਜ਼ਿਆਦੀ ਅਗੇਤੀ ਕੋਈ ਵੀ ਸਬਜ਼ੀ ਆ, ਉਹਨੂੰ ਜ਼ਿਆਦੀ ਕੀੜਾ ਪਤੰਗਾ ਜ਼ਿਆਦਾ ਪੈਂਦਾ, ਬਿਮਾਰੀ ਜ਼ਿਆਦੀ ਪੈਂਦੀ ਹੈ, ਉਹਨੂੰ ਦਵਾਈ ਛਿੜਕਣੀ ਪੈਂਦੀ ਹੈ। ਪਰ ਜਿੰਨੀ ਹੁਣ ਮੌਸਮ ਹੈ ਜਿਹੜਾ, ਆਹ ਰੁੱਤ ਦੇ ਵਿੱਚ ਜਿਹੜੀਆਂ ਸਬਜ਼ੀਆਂ ਨੇ ਉਹਨੂੰ ਬਹੁਤ ਘੱਟ ਮਤਲਬ ਬਿਮਾਰੀ ਪੈਂਦੀ ਹੈ। ਇਸ ਕਰਕੇ ਬਹੁਤ ਸੋਹਣੀ ਮੌਸਮ ਹੈ, ਅਕਤੂਬਰ ਦਾ ਮਹੀਨਾ ਤੇ ਸਾਰੀ ਸਬਜ਼ੀ ਵਿੱਚ ਲੱਗਣ ਦਾ ਵਧੀਆ ਸਮਾਂ। ਮੈਂ ਵੀ ਅੱਜ ਪਹਿਲਾਂ ਹੌਲੀ ਹੌਲੀ ਸਬਜ਼ੀ ਲਗਾ ਰਿਹਾ ਸਾਰੀ ਛੱਤ ਤੇ। ਇੱਧਰ ਮੈਂ ਤੁਹਾਨੂੰ ਆਖਿਆ ਸੀ, ਪਹਿਲਾਂ ਵੀ ਦਿਖਾਇਆ ਸੀ ਕਿ ਤੋਰੀਆਂ ਅਜੇ ਲੱਗ ਰਹੀਆਂ ਨੇ ਤੇ ਮੈਂ ਅਜੇ 5-7 ਦਿਨ, ਹਫਤਾ ਅਜੇ ਇਹਦੇ ਵਿੱਚ ਕੁਝ ਹੋਰ ਨਹੀਂ ਲਗਾਉਂਦਾ। ਤੇ ਇੱਧਰ ਹੌਲੀ ਹੌਲੀ ਕਰਕੇ ਆਪਾਂ ਸਾਰੀਆਂ ਸਬਜ਼ੀਆਂ ਲਗਾ ਰਹੇ ਹਾਂ। ਤੇ ਪਾਲਕ ਦਾ ਵਧੀਆ ਦੋਸਤੋ ਮਾਰਕੀਟ ਚੋਂ ਬੀਜ ਲਿਆਂਦਾ ਹਰ ਵਾਰ ਦੀ ਤਰ੍ਹਾਂ, ਤੇ ਛੋਟੀ ਜੀ ਪੈਕਿੰਗ ਹੈ ਇਹਦੀ, ਦੇਖ ਰਹੇ ਹੋ ਤੁਸੀਂ। ਤੇ ਇੰਨਾ ਥਾਂ ਹੈ, ਬਹੁਤ ਹੈ ਇਹਦੇ ਵਾਸਤੇ। ਇਹ 3 ਬਾਈ 6 ਦਾ ਬਾਕਸ ਹੈ ਜਿਹੜਾ, ਇਹਦੇ ਵਿੱਚ ਆਪਾਂ ਲਗਾਵਾਂਗੇ। ਮਿੱਟੀ ਭਰੀ ਹੋਈ ਹੈ, ਉਸ 2-3 ਦਿਨ ਹੋ ਗਏ ਮਿੱਟੀ ਗੋੜਤੀ ਸੀ ਇਹਦੇ ਵਿੱਚ ਰੂੜੀ ਮਿਲਾ ਕੇ ਛੱਡਤੀ ਸੀ। ਅੱਜ ਆਪਾਂ ਇਹਨੂੰ ਲਾਵਾਂਗੇ ਤੇ ਲਾਉਣ ਤੋਂ ਬਾਅਦ ਦੋਸਤੋ ਪਹਿਲਾਂ ਤਾਂ ਆਪਾਂ ਮਤਲਬ ਤੁਹਾਨੂੰ ਦੱਸਦੇ ਹਾਂ, ਲਾਉਣ ਤੋਂ ਬਾਅਦ ਵੀ ਵੀਡੀਓ ਬਣਾਉਂਗਾ ਮੈਂ ਤੇ ਲਾਉਂਦੇ ਹੋਏ ਦੀ ਵੀ ਬਣਾਉਂਗਾ। ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਥਾਂ ਹੈ ਜਿੱਥੇ ਵੀ ਆ, ਪਾਲਕ ਤਾਂ ਆਮ ਹੋ ਜਾਂਦੀ ਹੈ, ਗਮਲੇ ਦੇ ਵਿੱਚ ਵੀ ਹੋ ਜਾਂਦੀ ਹੈ। ਜੇ ਕੋਈ ਤੁਹਾਡੇ ਘਰੇ ਕੋਈ ਵੇਸਟੇਜ ਚੀਜ਼ਾਂ ਨੇ, ਯੂਜ਼ਲੈਸ ਚੀਜ਼ਾਂ ਨੇ, ਜਿਵੇਂ ਮਤਲਬ ਡੱਬੇ ਹੋਏ, ਬਾਕਸ ਹੋਏ, ਪੌਟ ਹੋਏ, ਤਾਂ ਉਹਨਾਂ ਦੇ ਵਿੱਚ ਵੀ ਲਾ ਦਿਆ ਕਰੋ, ਇਹ ਵਧੀਆ ਹੋ ਜਾਂਦੀ ਹੈ, ਫੈਲਦੀ ਬਹੁਤ ਹੈ। ਤਾਂ ਲਗਾਉਂਦੇ ਹਾਂ ਦੋਸਤੋ, ਹੁਣ ਤਿਆਰੀ ਕਰਦੇ ਹਾਂ। ਤਿਆਰੀ ਦੇ ਵਿੱਚ ਆਪਾਂ ਦੋਸਤੋ ਪਹਿਲਾਂ ਹੀ ਇਹਨੂੰ ਤਿਆਰ ਕਰਕੇ ਰੱਖ ਲਿਆ ਸੀ 2 ਦਿਨ ਪਹਿਲਾਂ। ਵਧੀਆ ਮਿੱਟੀ ਸੁੱਕ ਗਈ ਸੀ, ਛੋਟੀ ਮੋਟੀ ਡਲੀ ਹੈ, ਇਹਨੂੰ ਤੁਸੀਂ ਭੰਨ ਲੈਣਾ ਤੇ ਜਿਹੜੀ ਵੀ ਇੱਥੇ ਵਿੱਚ ਪਹਿਲਾਂ ਫਸਲ ਸੀ ਉਹਦੀਆਂ ਜੜ੍ਹਾਂ ਨੂੰ ਚੰਗੀ ਤਰ੍ਹਾਂ ਚੁਗ ਲੈਣਾ ਤਾਂ ਕਿ ਉਹ ਇਹਨੂੰ ਨੁਕਸਾਨ ਨਾ ਪਹੁੰਚਾਉਣ ਤੇ ਸਾਫ਼ ਸੁਥਰੀ ਮਿੱਟੀ ਪੱਧਰੀ ਕਰ ਲੈਣਾ, ਕਿਉਂਕਿ ਜਦੋਂ ਇੱਕ ਵਾਰ ਦੋਸਤੋ ਫਸਲ ਬੀਜੀ ਜਾਂਦੀ ਹੈ, ਪਾਲਕ ਹੋਈ, ਧਨੀਆ ਹੋਇਆ, ਕੋਈ ਵੀ, ਉਹ ਦੁਬਾਰੇ ਫਿਰ ਉਹਦੇ 'ਚ ਇਹ ਤਾਂ ਪੱਟਿਆ ਤਾਂ ਜਾਂਦਾ ਨਹੀਂ ਕੁਛ ਵੀ, ਤਾਂ ਪੱਧਰੀ ਹੋਵੇ ਜਿਹੜੀ ਫਸਲਬਾੜੀ ਬੀਜਣੀ ਉਹ ਪਹਿਲਾਂ ਹੀ ਪੱਧਰੀ ਹੋਵੇ ਤਾਂ ਜ਼ਿਆਦਾ ਵਧੀਆ ਰਹਿੰਦੀ ਹੈ। ਤਾਂ ਇਹ ਚੀਜ਼ ਹੈ ਕਿ ਇੱਕ ਤਾਂ ਆਪਣੀ ਜਗ੍ਹਾ ਜਿੱਥੇ ਵੀ ਤੁਸੀਂ ਲਾਉਣਾ ਉਹ ਪਹਿਲਾਂ ਹੀ ਪੱਧਰੀ ਹੋਵੇ ਤਾਂ ਵਧੀਆ ਗੱਲ ਹੈ, ਫਿਰ ਉਹ ਪਾਣੀ ਜਿੱਥੇ ਜਿੱਥੇ ਪਹੁੰਚਣਾ ਉੱਥੇ ਪਹੁੰਚ ਜਾਂਦਾ, ਤੇ ਨਹੀਂ ਤਾਂ ਫਿਰ ਪਾਣੀ ਇੱਕ ਥਾਂ 'ਤੇ ਰੁਕਿਆ ਰਹਿੰਦਾ, ਪਾਣੀ ਦੀ ਸਮੱਸਿਆ ਆ ਜਾਂਦੀ ਹੈ। ਤਾਂ ਇਸ ਕਰਕੇ ਥਾਂ ਦਾ ਪੱਧਰਾ ਹੋਣਾ ਪਹਿਲਾਂ ਬਹੁਤ ਜ਼ਰੂਰੀ ਹੈ। ਲੋ ਜੀ ਦੋਸਤੋ, ਬੀਜ ਤੁਸੀਂ ਦੇਖ ਰਹੇ ਹੋ, ਬੀਜ ਆਪਾਂ ਡਿੱਗ ਪਏ ਸੀ ਆਪਣੇ ਕੋਲੋਂ, ਚਲੋ ਕੋਈ ਗੱਲ ਨਹੀਂ, ਖੇਤ ਦੇ ਵਿੱਚ ਹੀ ਡਿੱਗੇ ਆ। ਤਾਂ ਇਹ ਬੀਜ ਤੁਸੀਂ ਦੇਖ ਰਹੇ ਹੋ, ਇਹਦੇ ਬੀਜ ਇਸ ਤਰ੍ਹਾਂ ਦੇ ਹੁੰਦੇ ਨੇ ਤੇ ਇਹ ਤੁਸੀਂ ਪਤਲਾ ਪਤਲਾ ਵਿਰਲਾ ਵਿਰਲਾ ਸੁੱਟਣਾ, ਕਿਉਂਕਿ ਪਾਲਕ ਜਿਹੜੀ ਹੁੰਦੀ ਹੈ ਇਹ ਬਹੁਤ ਸੰਘਣੀ ਹੋ ਜਾਂਦੀ ਹੈ, ਜ਼ਿਆਦਾ ਸੰਘਣੀ ਹੋ ਜਾਂਦੀ ਹੈ। ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਵਿਰਲੇ ਵਿਰਲੇ ਕਰਕੇ ਬੀਜਣਾ, ਜਿਵੇਂ ਤੁਸੀਂ ਦੇਖ ਰਹੇ ਹੋ ਇਸ ਤਰ੍ਹਾਂ, ਇਸ ਤਰ੍ਹਾਂ ਦਾਣਾ ਦਾਣਾ ਕਰਕੇ। ਜ਼ਿਆਦਾ ਜੇ ਸੰਘਣੀ ਬੀਜੋਗੇ ਤਾਂ ਇਹਨੇ ਫਿਰ ਇਹਦਾ ਬੂਟਾ ਜ਼ਿਆਦਾ ਨਹੀਂ ਮਾਰਦੀ, ਕਹਿਣ ਦਾ ਭਾਵ ਕਿ ਇਸ ਦਾ ਜਿਹੜਾ ਪੌਦਾ ਜ਼ਿਆਦਾ ਫੈਲਦਾ ਨਹੀਂ ਹੈਗਾ। ਤਾਂ ਤੁਸੀਂ ਇਹਨੂੰ ਵਿਰਲੀ ਵਿਰਲੀ ਰੱਖਣੇ, ਜਿੰਨੀ ਵਿਰਲੀ ਰੱਖੋਗੇ ਤੇ ਓਨਾ ਹੀ ਪੌਦਾ ਜ਼ਿਆਦਾ ਫੈਲਦਾ ਹੈ। ਤਾਂ ਦੋਸਤੋ ਇੱਕ ਗੱਲ ਹੋਰ ਹੈ ਕਿ ਇਹਦੇ ਪੌਦੇ ਦੇ ਮਰਨ ਦੀ ਬਹੁਤ ਘੱਟ ਸੰਭਾਵਨਾ ਹੁੰਦੀ ਹੈ। ਇੱਕ ਤਾਂ ਰੁੱਤ ਹੈਗੀ ਹੈ, ਇੱਕ ਵੈਸੇ ਵੀ ਪਾਲਕ ਇਸ ਤਰ੍ਹਾਂ ਦੀ ਫਸਲ ਹੁੰਦੀ ਹੈ ਕਿ ਇਹ ਬਹੁਤ ਘੱਟ ਮਰਦੀ ਹੈ, ਚੱਲ ਪੈਂਦਾ ਪੌਦਾ। ਦੋਸਤੋ ਬੀਜ ਨੂੰ ਦਿੱਤਾ ਖਿਲਾਰ, ਤਾਂ ਇਸ ਤਰ੍ਹਾਂ ਥੋੜ੍ਹਾ ਜਿਹਾ ਆਪਾਂ ਹੱਥ ਮਾਰ ਦਿਆਂਗੇ, ਯਾਨੀ ਕਿ ਬੀਜ ਨੂੰ ਰਲਾ ਦਿਆਂਗੇ ਮਿੱਟੀ ਦੇ ਵਿੱਚ, ਤਾਂ ਇਹ ਮਿੱਟੀ ਕੁਛ ਬੀਜ ਦੇ ਉੱਪਰ ਚਲੀ ਜਾਏਗੀ, ਬੀਜ ਨੀਚੇ ਚਲਾ ਜਾਊਗਾ, ਤਾਂ ਵਧੀਆ ਉੱਗ ਪਏਗਾ। ਤੋ ਦੋਸਤੋ ਇਸ ਤਰ੍ਹਾਂ ਆਪਾਂ ਆਪਣੇ ਛੱਤ ਦੇ ਉੱਪਰ ਪਾਲਕ ਦਾ ਬੀਜ ਬੀਜ ਦਿੱਤਾ, ਤਾਂ ਇਹਨੂੰ ਉੱਗਣ ਤੇ ਇੱਕ ਹਫ਼ਤਾ ਲੱਗੇਗਾ। ਇੱਕ ਹਫ਼ਤੇ ਬਾਅਦ ਪਾਲਕ ਦਿਸੂਗੀ, ਆਪਾਂ ਫੇਰ ਵੀ ਵੀਡੀਓ ਬਣਾਵਾਂਗੇ। ਤਾਂ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਜ਼ਰੂਰ ਅੱਗੇ ਦੋਸਤਾਂ ਤੱਕ ਪਹੁੰਚਾਇਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਦੱਸਿਓ ਕਿ ਤੁਸੀਂ ਆਪਣੇ ਇਸ ਨੂੰ ਕਿਵੇਂ ਉਗਾਉਂਦੇ ਹੋ। ਮੈਂ ਹੁਣ ਇਸ ਨੂੰ ਪਾਣੀ ਲਾਉਂਗਾ, ਪਾਣੀ ਲਗਾ ਕੇ ਇਹਨੂੰ ਛੱਡ ਦੂੰਗਾ। ਹਫ਼ਤੇ ਬਾਅਦ ਇਹ ਜਿਹੜੀ ਪਾਲਕ ਬੀਜੀ ਹੈ ਉਹ ਜ਼ਰੂਰ ਉੱਗੇਗੀ। ਬਹੁਤ ਬਹੁਤ।